ਇੱਕ ਬੜਾਗੇ ਹੈਰਾਨ ਕਰਨੇ ਵਾਲਾ ਮਾਮਲਾ ਜਿਹੜਾ ਅੱਜ ਆਰਸਪੁਰਾ ਬੱਸ ਸਟੈਂਡ ਉੱਪਰ ਦੇਖਣੇ ਨੂੰ ਮਿਲਿਆ। ਨਮਸਕਾਰ ਸਾਥੀ ਜਿਹੜੀਆਂ ਤਸਵੀਰਾਂ ਤੋਂ ਦਿਖਾ ਦਿਓ। ਇਹ ਆਰਸਪੁਰਾ ਬੱਸ ਸਟੈਂਡ ਦੀਆਂ ਤਸਵੀਰਾਂ ਜਿੱਥੇ ਇੱਕ ਗੱਡੀ ਦੇ ਅੰਦਰ ਜਿਹੜਾ ਬੋਨਟ ਦੇ ਅੰਦਰ ਇਹ ਬਾਦ ਕਾਫੀ ਜਿੱਦੋਜਾਦ ਕਰਨ ਦੇ ਬਾਅਦ ਜਿਹੜਾ ਸੱਪ ਜਿਹੜਾ ਹੈ ਮਕੈਨੀਕਲ ਦੀ ਮਦਦ ਲਈ ਬਾਹਰ ਕੱਢੇ ਗਿਆ। ਤਾਂ ਦਰਸ਼ਕੋ ਤੋਂ ਦਿਖਸੋ ਦਿਓ ਕਿ ਸੱਪ ਨਾ ਮੋਟਾ ਹਾ ਕਰ ਜੇ ਕੁਝ ਹੋਰ ਵੀ ਦਾ ਰਿਜ਼ਲਟ ਆਈ ਸਕਦਾ ਮਰਾਸ ਆਪਣੇ ਚੈਨਲ ਦਰਾ ਆਪਣੇ ਦਰਸ਼ਕਾਂ ਕੇ ਇੱਕ اپੀਲ ਜ਼ਰੂਰ ਕਰਗੇ ਅਗਰ ਜੇ ਤੁਮ ਵੀ ਕੋਈ ਗੱਡੀ ਵਗੈਰਾ ਕੋਈ ਕਾਰ ਦੇ ਬਾਹਰ ਲਾਂਦੇ ਹੋ ਤੇ ਹਮੇਸ਼ਾ ਗੱਡੀ ਜਿਹੜੇ ਇਸਤੇਮਾਲ ਕਰਦੇ ਹੋ ਤੇ ਹਮੇਸ਼ਾ ਚੈੱਕ ਕਰੀ ਗੱਡੀ ਕੀ ਇਸਤੇਮਾਲ ਕਰਾ ਕਰੋ ਕਿਉਂਕਿ ਕਾਫੀ ਜ਼ਿਆਦਾ ਮਾਮਲੇ ਜਿਹੜੇ ਨਾ ਇਹ ਵੀ ਦਿਖਣੇ ਲਈ ਮਿਲਦੇ ਨੇ ਕਿ ਆਮ ਜਿਹੜੇ ਦਿਖਣਗੇ ਕਿ ਜਿਹੜਾ ਸੱਪ ਹੈ ਗੱਡੀ ਦੇ ਅੰਦਰ ਗੁੱਸੇ ਹੁੰਦਾ ਮਰ ਦਰਸ਼ਕੋ ਜਿਹੜੀ ਤਸਵੀਰਾਂ ਜਿਹੜੀਆਂ ਤਸਵੀਰਾਂ ਮੈਂ ਤੁਹੰਦੇ ਕਨੇ ਸਾਂਝੀਆਂ ਕਰਾਂਦਾ ਆ ਯਾਰਸ ਪੂਰਾ ਬੱਸ ਸਟੈਂਡ ਦੀਆਂ ਤਸਵੀਰਾਂ ਜਿੱਥੇ ਇੱਕ ਗੱਡੀ ਦੇ ਅੰਦਰ ਉਦਿਕਸ ਦੇ ਕਿ ਬਰਨਰ ਦੇ ਅੰਦਰ ਇੱਕ ਨਮ ਮੋਟਾ ਸੱਪ ਬੈਠੇ ਦਾ ਹ ਅਗਰ ਜੇ ਕੋਈ ਕੋਸ਼ਿਸ਼ ਕਰੇ ਲੜੀ ਅੰਦਰ ਤਾਂ ਕਾਫੀ ਜ਼ਿਆਦਾ ਨੁਕਸਾਨ ਦੇ ਸਕਦਾ ਹ ਤੇ ਵੀਡੀਓ ਕੀ ਜਿਆਦਾ ਕੋਲ ਜਿਆਦਾ ਸ਼ੇਅਰ ਜਰੂਰ ਕਰਿਆ ਕਰੋ ਦਰਸ਼ਕੋ ਆਪਸੀ ਸਾਇੰਟੀਵੀ ਚੈਨਲ ਇੱਕ ਅਸਾ ਚੈਨਲ ਹੈ ਜਿਹੜਾ ਤੁਹੀਂ ਪਲ-ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਂਦੀ ਹ ਉਸ ਤੋਂ ਜ਼ਰੂਰ ਪਹਾਨੇ ਮਰੇ ਤਸਵੀਰਾਂ ਬੜੀਆਂਗੇ ਇਰਾਨ ਕਰਨੇਲੀਨਾ ਆਰਸਪੁਰਾ ਬੱਸ ਸਟੈਂਡ ਦੀਆਂ ਤਸਵੀਰਾਂ ਜਿੱਥੇ ਅੱਜ ਇੱਕ ਸੱਪ ਜਿਹੜਾ ਗੱਡੀ ਦੇ ਅੰਦਰ ਗੁਸੀਆ ਕਾਫੀ ਜਿੱਦੋ ਜਾਇਦ ਦੇ ਬਾਅਦ ਮੈਕੈਨੀਕਲ ਦੀ ਮਦਦ ਲਈ ਇੰਜੀਨੀਅਰਿੰਗ ਵਗੈਰਾ ਖੋਲ ਲਿਆ ਗਿਆ ਤਾਂ ਉਹਦੇ ਬਾਅਦ ਇਹ ਸੱਪ ਬਾਹਰ ਕੱਢੇਗਾ ਦਰਸ਼ਕੋ ਤੋ ਦੇਖ ਸਕਦੇ ਹੋ ਕਿ ਸੱਪ ਵੀ ਕਾਫੀ ਮੋਟਾ ਹਾ ਅਗਰ ਜੇ ਨਹੀਂ ਪਤਾ ਲੱਗਦਾ ਤੇ ਕੁਝ ਹੋਰ ਵੀ ਹੋ ਸਕਦਾ ਤੇ ਵੀਡੀਓ ਕੀ ਸ਼ੇਅਰ ਜ਼ਰੂਰ ਕਰਿਓ ਦਰਸ਼ਕੋ ਜਿਹੜੀ ਤਸਵੀਰ ਮੈਂ ਤੁਹਾਨੂੰ ਕਨੇ ਸਾਂਝੀ ਕਰਾ ਰਾਂ ਇਹ ਆਰਸ ਪੂਰਾ ਬੱਸ ਸਟੈਂਡ ਦੀ ਤਸਵੀਰਾਂ ਜਿੱਥੇ ਅੱਜ ਇੱਕ ਗੱਡੀ ਦੇ ਅੰਦਰ ਸੱਪ ਰੂਸੀ ਜਾਂਦਾ ਤੇ ਉਹਦੇ ਬਾਅਦ ਕਾਫੀ ਜਿੱਦੋ ਜਹਿਦ ਕਰਨੇ ਬਾਅਦ ਇਹ ਸੱਪ ਜਿਹੜਾ ਬਾਹਰ ਕੱਢਿਆ ਗਿਆ ਜਾ ਲੈ ਆ ਸਾਡੇ ਨਵਾਂ ਸਪੇਰਾ ਕੋਈ ਨਹੀਂ ਹੈ ਅਰੇ ਸਪੇਰਾ ਆਹ ਹੱਡ ਬੂ ਗਿਲਬਾ ਫਰਨਾ ਲਾ ਫਿਰ ਆਈਏ ਨਾਲ ਨਾਲ ਛੱਡਿਓ ਬਸ ਇਦੋਂ ਵੱਡੋ ਹੋ ਜਾ ਤਾਂ ਠੀਕ ਹੀ ਇਦਾਂ ਵੱਡ ਗਿਆ ਹਾਂ ਦਾ ਬਹੁਤ ਜਿਆਦਾ ਵੱਡਾ ਹੋ ਗਿਆ ਕਿਤਾ ਕਿ ਜੀ ਸਾਡੇ ਛੋਟਾ ਵੱਡਾ ਛੋਟਾ ਵੱਡਾ

ਉਸਦੀ ਗੱਡੀ ਵੀ ਭੱਗ ਜਾਏਗੀ ਨਾ ਉਸੇ ਪੈਟਰੋਲ ਛੁੱਟੀ ਹੈ ਪੈਟਰੋਲ ਛੁੱਟੀ ਨਹੀਂ ਨਹੀਂ ਨਾ ਛੁੱਟੀ ਯਾਰ ਇਹ ਪਤਾ ਉੱਠ ਰਿਹਾ ਹੈ ਸਾਡਾ ਥੋੜਾ ਸਿਰ ਆਏ ਹੀ ਨਹੀਂ ਇੱਥਾ ਆ ਬੜੇ ਦਾ ਕੰਸ ਵੀਰਾ ਇਧਰ ਇਧਰ ਗਿਆ ਇਧਰੋਂ ਸਲਾ ਗੱਡੀ ਦੇ ਵਿੱਚ ਪੜ ਗਿਆ ਫਿਰ ਸਾਫ ਨੂੰ ਫਲਣ ਦਿਓ ਹਾਂ